ਡਾਕਟਰ ਨੇ ਭਈਆ ਭੇਜਿਆ, ਉਹਨੇ ਇੰਨੀ ਕੁ ਸੀਸੀ 'ਚ ਦਵਾਈ ਨੂੰ ਛੇ ਬੂੰਦ ਪਿਲਾਈ ਤਾਂ ਜੇਬ 'ਚ ਪਾ ਕੇ ਭੱਜ ਗਿਆ ਇੱਕਦਮ। ਠੀਕ ਹੋ ਗਈ ਸੀ ਗੁੜੀਆ, ਕੱਲ ਹੱਸਦੀ ਖੇਡਦੀ ਸੀ ਗੁੜੀਆ, ਕੱਲ ਗੁੜੀਆ ਹੱਸਦੀ ਖੇਡਦੀ ਸੀ। ਮੈਂ ਕੰਜਕ ਦੇ ਵੀ ਕੇ ਕਿੱਦਾਂ ਕਰਾ ਲਵਾਂ? ਆਏ ਪੋਸਟਮਾਰਟਮ ਨਹੀਂ ਹੋਊਗਾ, ਚਾਹੇ ਦੁਨੀਆ ਇੱਕ ਪਾਸੇ ਮੈਂ ਇੱਕ ਪਾਸੇ।
6 ਮਹੀਨੇ ਦੀ ਬੱਚੀ ਜਿਹੜੀ ਆਲਰੇਡੀ ਨਮੋਨੀਆ ਤੋਂ ਪੀੜਿਤ ਸੀਗੀ ਜੀ, ਜੋ ਮੈਨੂੰ ਪਤਾ ਲੱਗਿਆ ਇੱਥੇ ਦਾਖਲ ਕੀਤੀ ਗਈ ਜੀ, ਰਾਤੀ ਅਚਾਨਕ ਉਹਦੀ ਤਬੀਅਤ ਖਰਾਬ ਹੋ ਗਈ ਤੇ ਉਹਦੀ ਮੰਦਭਾਗੀ ਮੌਤ ਹੋ ਗਈ।
ਨੈਚੁਰਲ ਡੈਥ ਹੈ ਤੇ ਜਿਹੜਾ ਪਰਿਵਾਰ ਹੈ ਤੇ ਉਹਨੂੰ ਵੀ ਪਤਾ, ਉਹਨੂੰ ਵੀ ਇਸ ਗੱਲ ਦੀ ਉਹ ਇਹ, ਪਰ ਇੱਕ ਗੁੱਸਾ ਹੁੰਦਾ ਹੈ ਪਰਿਵਾਰ, ਜਿਸ ਟਾਈਮ ਕੋਈ ਮੈਂਬਰ ਜਾਂਦਾ ਹੈ, ਉਹ ਗੁੱਸੇ 'ਚ ਬੰਦੇ ਨੂੰ ਤਕਲੀਫ ਤਾਂ ਹੁੰਦੀ ਹੈ।
ਮੌਜੂਦ ਹਾਂ ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਤੇ ਬਣੇ ਨਿੱਜੀ ਹਸਪੀਟਲ ਦੇ ਵਿੱਚ। ਸੋ ਇਹ ਹਸਪੀਟਲ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਬੱਚੇ ਦੀ ਇਲਾਜ ਦੇ ਦੌਰਾਨ ਕਹਿੰਦੇ ਮੌਤ ਹੋ ਗਈ ਹੈ। 6 ਮਹੀਨੇ ਦਾ ਬੱਚਾ ਸੀਗਾ, ਜਿਹਨੂੰ ਕਹਿੰਦੇ ਨਿਮੋਨੀਆ ਦੀ ਸ਼ਿਕਾਇਤ ਸੀ, ਜਿਸ ਤੋਂ ਬਾਅਦ ਇਲਾਜ ਦੇ ਦੌਰਾਨ ਉਸ ਦੀ ਮੌਤ ਜਿਹੜੀ ਆ ਹੋ ਗਈ ਹੈ। ਸੋ ਪਰਿਵਾਰ ਦਾ ਕੀ ਕਹਿਣਾ, ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ, ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ, ਕਿਸ ਤਰੀਕੇ ਨਾਲ ਬੱਚੇ ਦੀ ਮੌਤ ਹੋਈ ਹੈ ਤੇ ਕਿਹੜੀ ਇਹਨੂੰ ਦਿੱਕਤ ਜਿਹੜੀ ਸੀਗੀ ਜਿਹਨੂੰ ਕਰਕੇ ਇਹਨੂੰ ਦਾਖਲ ਕਰਵਾਇਆ ਗਿਆ ਸੀ?
ਸੁਮਨ।
ਕੀ ਹੋਇਆ ਕੀ ਸੀ?
ਸਾਡਾ ਸੁਮਨ ਨਾਮ। ਗੁੜੀਆ ਆਈ, ਦਾਖਲ ਕਰਾਇਆ, ਠੀਕ ਹੋ ਗਈ ਗੁੜੀਆ।
ਕਿਸ ਦਿਨ ਲੈ ਕੇ ਆਏ ਸੀ?
3-4 ਦਿਨ ਹੋ ਗਏ।
ਅੱਛਾ ਜੀ।
ਲੈ ਕੇ ਆਈ, ਹਾਂ।
ਕੀ ਹੋਇਆ ਕੀ ਸੀ?
ਤਾਂ ਗੁੜੀਆ ਠੀਕ ਹੋ ਗਈ ਮੇਰੀ। ਕੱਲ ਮਾਂ ਰੋਟੀ ਖਾਣ ਲੱਗੀ ਤਾਂ ਬੁਰਕੀ ਮੰਗੀ ਉਹਦੇ ਕੋਲੋਂ, ਬੁਰਕੀ ਫੜਾਈ, ਉਦਾਂ ਹੀ ਖਾਂਦੀ ਨਹੀਂ ਸੀ, ਉਦਾਂ ਹੀ ਜਾਣ ਕੇ ਬੁਰਕੀ ਫੜਾਈ ਫੜ। ਤਾਂ ਇਹ ਉਹ ਇੱਕ ਡਾਕਟਰ ਆਇਆ ਤਾਂ ਉਹਨੇ, ਉਹ ਡਾਕਟਰ ਨੇ ਭਈਆ ਭੇਜਿਆ, ਉਹਨੇ ਇੰਨੀ ਕੁ ਸੀਸੀ 'ਚ ਦਵਾਈ ਨੂੰ ਛੇ ਬੂੰਦ ਪਿਲਾਈ ਤਾਂ ਜੇਬ 'ਚ ਪਾ ਕੇ ਭੱਜ ਗਿਆ ਇੱਕਦਮ।
ਗੁੜੀਆ ਨੂੰ ਕੀ ਹੋਇਆ ਸੀ, ਕਾਹਦੇ ਵਾਸਤੇ ਲੈ ਕੇ ਆਏ ਸੀ?
ਠੰਡ ਲੱਗੀ ਸੀ, ਠੀਕ ਹੋ ਗਈ ਸੀ ਗੁੜੀਆ। ਕੱਲ ਹੱਸਦੀ ਖੇਡਦੀ ਸੀ ਗੁੜੀਆ, ਕੱਲ ਗੁੜੀਆ ਹੱਸਦੀ ਖੇਡਦੀ ਸੀ। ਮੈਂ ਕੰਜਕ ਦੇ ਵੀ ਕੇ ਕਿੱਦਾਂ ਕਰਾ ਲਵਾਂ? ਆਏ ਪੋਸਟਮਾਰਟਮ ਨਹੀਂ ਹੋਊਗਾ, ਚਾਹੇ ਦੁਨੀਆ ਇੱਕ ਪਾਸੇ ਮੈਂ ਇੱਕ ਪਾਸੇ। ਆਏ।
ਮੈਨੂੰ ਪਤਾ ਲੱਗਿਆ ਹੁਣੀ, ਮੈਂ ਇੱਥੇ ਪਹੁੰਚਿਆ ਵੀ ਇੱਥੇ ਇੱਕ ਛੋਟੀ 6 ਮਹੀਨੇ ਦੀ ਬੱਚੀ ਜਿਹੜੀ ਆਲਰੇਡੀ ਨਮੋਨੀਆ ਤੋਂ ਪੀੜਿਤ ਸੀਗੀ ਜੀ, ਜੋ ਮੈਨੂੰ ਪਤਾ ਲੱਗਿਆ ਇੱਥੇ ਦਾਖਲ ਕੀਤੀ ਗਈ ਜੀ, ਰਾਤੀ ਅਚਾਨਕ ਉਹਦੀ ਤਬੀਅਤ ਖਰਾਬ ਹੋ ਗਈ ਜੀ ਤੇ ਉਹਦੀ ਮੰਦਭਾਗੀ ਮੌਤ ਹੋ ਗਈ ਜੀ। ਔਰ ਉਹਨਾਂ ਦੇ ਰਿਸ਼ਤੇਦਾਰਾਂ ਨੇ ਇੱਥੇ ਕੁਝ ਤੋੜ ਭੰਨ ਕੀਤੀ ਹੈ, ਉਹਦੇ ਰਿਗਾਰਡਿੰਗ ਪੁਲਿਸ ਆਈ ਹੋਈ ਹੈ, ਦੋਨੇ ਧਿਰਾਂ ਦੀ ਗੱਲ ਸੁਣਦੀ ਪਈ ਹੈ, ਜੋ ਬਣਦੀ ਹੋਈ ਕਾਰਵਾਈ ਕਰਨਗੇ ਦੋਨੇ।
ਇਹ ਸਰ ਮੰਨਦੇ ਹੋ ਕਿਤੇ ਅਣਗਹਿਲੀ ਹੈ ਜਾਂ ਫਿਰ
ਇਹ ਤਾਂ ਇਹਦੇ ਬਾਰੇ ਹਲੇ ਕੋਈ ਵੀ ਕੋਈ ਵੀ ਤੁਸੀਂ ਜੱਜਮੈਂਟ ਨਹੀਂ ਦੇ ਸਕਦੇ।
ਜਾਂਚ ਕਰ
ਇਹ ਜਾਂਚ ਦੇ ਉਹ ਕਹਿੰਦੇ ਅਸੀਂ ਇਲਾਜ ਕਰ, ਜਿਹੜੇ ਇਲਾਜ ਕੋਈ ਵੀ ਡਾਕਟਰ, ਕਿਸੇ ਡਾਕਟਰ ਦੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਤਾਂ ਹੁੰਦੀ ਡਾਕਟਰ ਆਪਣੇ ਵੱਲੋਂ ਬੈਸਟ ਕਰਦਾ ਹੈ, ਛੋਟੇ ਤੋਂ ਛੋਟਾ ਡਾਕਟਰ, ਵੱਡੇ ਤੋਂ ਵੱਡਾ ਡਾਕਟਰ, ਉਹ ਬੈਸਟ ਕਰਦਾ ਹੈ ਕਿ ਉਹਦਾ ਮਰੀਜ਼ ਦੀ ਬਚਾਅ ਹੋਵੇ।
ਜੀ ਜੀ। ਨਹੀਂ, ਉਹ ਤਾਂ ਹੈ ਹੀ। ਡਾਕਟਰ ਤਾਂ ਚਾਹੁੰਦੇ ਹੀ ਹੈ ਮਰੀਜ਼ ਬਚ ਜਾਵੇ।
ਬਚ ਜਾਵੇ।
ਅਗਰਵਾਲ ਸਾਹਿਬ, ਅਕਸਰ ਦੇਖਿਆ ਜਾਂਦਾ ਵਾ ਸਤਿਅਮ ਹਸਪਤਾਲ ਦੇ ਵਿੱਚ ਹੀ ਇਹ ਕਿਉਂ ਹੁੰਦੀ ਹੈ ਵਾਰਦਾਤਾਂ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ।
ਇਹ ਪਹਿਲਾ ਵਾਕਿਆ ਨਹੀਂ ਹੈ, ਇਸ ਤੋਂ ਪਹਿਲੇ ਵੀ ਦੋ ਤਿੰਨ ਵਾਰ ਹੋ ਚੁੱਕਾ ਹੈ ਕਿ ਕਈ ਵਾਰ
ਔਰ ਪਰਸੋਂ ਨਰਸੋਂ ਦੀਪ ਹਸਪੀਟਲ 'ਚ ਵੀ ਹੋਇਆ ਹੈ। ਇਹ ਤਾਂ ਭਗਵਾਨ ਦੇ ਹੱਥ 'ਚ ਹੈ ਤੇ ਉਹਨਾਂ ਨੇ ਡਾਕਟਰ ਨੇ ਆਪਣੇ ਵੱਲੋਂ ਬੈਸਟ ਕੀਤਾ ਹੈ ਜਾਂ ਡਾਕਟਰ ਦੀ ਅਣਗਹਿਲੀ ਹੋਈ ਹੈ, ਉਹ ਜਾਂਚ ਬਾਅਦ ਜਾਂਚ ਪਤਾ ਲੱਗੇ।
ਦੇਖੋ, ਅਸੀਂ ਸਮਾਜਿਕ ਆਦਮੀ ਆ ਤੇ ਕੋਈ ਵੀ ਸਾਨੂੰ ਬੁਲਾ ਸਕਦਾ।
ਇਹ ਇੱਕ ਬੱਚੀ 6 ਮਹੀਨੇ ਦੀ ਸੀਗੀ, ਉਹਦਾ ਇਲਾਜ ਦੇ ਦੌਰਾਨ ਉਹ ਬੱਚੇ ਦੀ ਡੈਥ ਹੋ ਗਈ। ਸੋ ਉਹਨੂੰ ਡਬਲ ਨਮੋਨੀਆ ਸੀ ਔਰ ਉਹ ਇੱਕ ਨੈਚੁਰਲ ਡੈਥ ਹੈ ਤੇ ਜਿਹੜਾ ਪਰਿਵਾਰ ਹੈ ਤੇ ਉਹਨੂੰ ਵੀ ਪਤਾ, ਉਹਨੂੰ ਵੀ ਇਸ ਗੱਲ ਦੀ ਉਹ ਇਹ, ਪਰ ਇੱਕ ਗੁੱਸਾ ਹੁੰਦਾ ਹੈ ਪਰਿਵਾਰ ਜਿਸ ਟਾਈਮ ਕੋਈ ਮੈਂਬਰ ਜਾਂਦਾ ਹੈ, ਉਹ ਗੁੱਸੇ 'ਚ ਬੰਦੇ ਨੂੰ ਤਕਲੀਫ ਤਾਂ ਹੁੰਦੀ ਹੈ। ਸੋ ਇਹੋ ਜਿਹਾ ਕੋਈ ਇਸ਼ੂ ਨਹੀਂ ਹੈ। ਇਹ ਹਸਪੀਟਲ 'ਚ ਇਸ ਤਰ੍ਹਾਂ ਦਾ ਬੈਸਟ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਔਰ ਕੋਈ ਵੀ ਡਾਕਟਰ ਨਹੀਂ ਚਾਹੂਗਾ ਕਿ ਉਹਦਾ ਪੇਸ਼ੈਂਟ ਠੀਕ ਨਾ ਹੋਵੇ। ਸੋ ਐਫਰਟਸ ਕੀਤੇ ਹੈ ਤੇ ਉਹ ਸਾਰਾ ਇਹੀ ਰੀਜ਼ਨ ਹੈ, ਕੋਈ ਇਸ਼ੂ ਨਹੀਂ ਹੈ।
ਤੇ ਹੁਣ ਪਰਿਵਾਰ ਨੂੰ ਕੀ ਸਹਿਮਤੀ ਦੇਣੀ ਹੈ?
ਨਹੀਂ, ਕੋਈ ਨਹੀਂ, ਪਰਿਵਾਰ ਨੂੰ ਸਮਝ ਆਈ ਹੈ, ਪਰਿਵਾਰ ਨੂੰ ਵੀ ਨਹੀਂ ਠੀਕ ਹੈ, ਇਲਾਜ ਡਾਕਟਰ ਨੇ ਬੈਸਟ ਕੋਸ਼ਿਸ਼ ਕੀਤੀ।
ਬੱਚੀ ਦੀ ਡੈਥ ਹੋਈ ਹੈ ਇੱਥੇ ਸਤਿਅਮ ਹਸਪੀਟਲ ਦੇ ਵਿੱਚ, ਜਿਸ ਦੇ ਕਾਰਨ ਬੱਚੀ ਦੇ ਪਰਿਵਾਰ ਵਾਲਿਆਂ ਨੇ ਇੱਥੇ ਥੋੜ੍ਹਾ ਜਿਹਾ ਤੋੜ ਭੰਨ ਕੀਤੀ ਸੀਗੀ, ਉਹਦੇ ਰਿਗਾਰਡਿੰਗ ਇੱਥੇ ਆਏ ਸੀਗੇ ਜੀ। ਇਹ 6 ਤੋਂ 8 ਮੰਥ ਦੀ ਬੱਚੀ ਹੈ ਜੀ। ਇਹ 28, 29 ਨੂੰ ਇੱਥੇ ਐਡਮਿਟ ਹੋਈ ਸੀਗੀ ਜੀ।
ਪਤਾ ਲੱਗਿਆ ਕੀ ਕਾਰਨ ਹੋਇਆ ਬੱਚੀ ਦੀ ਮੌਤ?
ਉਹ ਡਿਊਰਿੰਗ ਇਲਾਜ ਹੋਈ ਹੈ। ਬਾਕੀ ਜਿਵੇਂ ਦੇ ਉਹ ਸਟੇਟਮੈਂਟ ਦਿੰਦੇ ਆ, ਪੋਸਟਮਾਰਟਮ ਕਰਵਾਵਾਂਗੇ ਜੀ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜਿਹੜੀ
ਪਰਿਵਾਰ ਨਾਲ ਕੋਈ ਗੱਲਬਾਤ ਹੋਈ ਕਿਹੋ ਜੀ?
ਪਰਿਵਾਰ ਪਹਿਲਾਂ ਸਟਾਰਟਿੰਗ 'ਚ ਐਲੀਗੇਸ਼ਨ ਲਾ ਰਿਹਾ ਸੀਗਾ ਜੀ, ਜਿਸ ਕਰਕੇ ਉਹਨਾਂ ਨੂੰ ਗੁੱਸਾ ਵੀ ਸੀਗਾ ਵੀ ਕੇਅਰ ਨਹੀਂ ਹੋਈ ਬੱਚੀ ਦੀ, ਟ੍ਰੀਟਮੈਂਟ ਠੀਕ ਨਹੀਂ ਹੋਇਆ। ਬਟ ਹੁਣ ਜਿਵੇਂ ਦੀ ਸਟੇਟਮੈਂਟ ਦੇ ਰਿਹਾ, ਉਸ ਤਰੀਕੇ ਨਾਲ ਅਸੀਂ ਇਹਨੂੰ ਹੈਂਡਲ ਕਰਾਂਗੇ ਜੀ।
ਹਸਪੀਟਲ ਦੇ ਕਿਸੇ ਮੈਨੇਜਮੈਂਟ ਨਾਲ ਕੋਈ ਗੱਲਬਾਤ, ਉਹ ਕੀ ਕਹਿ ਰਹੇ?
ਦੇਖੋ ਜੀ, ਹਸਪੀਟਲ ਜੋ ਮਰਜ਼ੀ ਕਹੇ, ਜੋ ਸਾਡੀ ਪੋਸਟਮਾਰਟਮ ਰਿਪੋਰਟ ਆਊਗੀ ਉਸ ਦੇ ਅਕੋਰਡਿੰਗ ਅਸੀਂ ਅੱਗੇ ਪ੍ਰੋਸੀਡ ਕਰਾਂਗੇ ਜੀ। ਜੀ, ਇੱਕ 1 ਸਾਲ ਦੀ ਲੜਕੀ ਕੱਲ੍ਹ ਰਾਤ ਮਾਇਰਾ ਨਾਮ ਦੀ ਲੜਕੀ ਐਡਮਿਟ ਹੋਈ ਸੀ ਹਸਪੀਟਲ ਦੇ ਵਿੱਚ, ਨਮੂਨੀਆ ਦੀ ਉਹਨੂੰ ਪ੍ਰੋਬਲਮ ਸੀ। ਸਵੇਰੇ ਡੈਥ ਹੋ ਗਈ ਤੇ ਇਸੇ ਉਹਦੇ ਵਿੱਚ ਗੁੱਸੇ ਦੇ ਵਿੱਚ ਫੈਮਿਲੀ ਨੇ ਥੋੜ੍ਹੀ ਤੋੜ ਭੰਨ ਕੀਤੀ ਹੈ ਜੀ। ਹੁਣੇ ਪਹੁੰਚੇ ਹਾਂ ਤੇ ਮੈਟਰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਤੇ ਤੋੜ ਭੰਨ ਜ਼ਿਆਦਾ ਹੋਈ ਆ ਤੇ ਇਹ 'ਚ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ ਜੀ ਤੋੜ ਭੰਨ ਦੇ ਵਿੱਚ?
ਨਹੀਂ ਜੀ, ਇਹ ਸ਼ੀਸ਼ੇ ਵਗੈਰਾ, ਗੇਟ ਜਿਹੜਾ ਹੈਗਾ ਕਾਫੀ ਉਹ ਵੀ ਤੋੜ ਭੰਨ ਹੋਈ ਹੈ, ਟੁੱਟਿਆ ਉਹ। ਕਿਸੇ ਨੂੰ ਫਿਜ਼ੀਕਲ ਇੰਜਰੀ ਕਿਸੇ ਨੂੰ ਨਹੀਂ ਹੈਗੀ।
ਤੇ ਸਰ, ਕਾਰਵਾਈ ਕੀ ਹੋ ਰਹੀ ਹੈ?
ਦੇਖਦੇ ਹਾਂ ਜੀ, ਸਟੇਟਮੈਂਟ ਲਿਖ ਕੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਕੀਤੀ ਅਧਿਕਾਰੀਆਂ ਨਾਲ ਤਾਂ ਉਹਨਾਂ ਦਾ ਕਹਿਣਾ ਸੀਗਾ ਜਾਂਚ ਜਾਰੀ ਹੈ, ਪਰ ਜਿਹੜੇ ਕੌਂਸਲਰ ਨੇ ਉਹ ਵੀ ਪਹੁੰਚੇ ਨੇ ਤੇ ਡਾਕਟਰਾਂ ਦਾ ਕਹਿਣਾ ਸੀ ਨਮੋਨੀਆ ਦੀ ਸ਼ਿਕਾਇਤ ਸੀ, ਜਿਹਨੂੰ ਲੈ ਕੇ ਬੱਚਿਆਂ ਨੂੰ ਇਲਾਜ ਦੇ ਲਈ ਲੈ ਕੇ ਆਇਆ ਗਿਆ ਸੀਗਾ, ਪਰ ਜਿਹੜੀ ਮੌਤ ਹੋਈ ਹੈ ਉਸ ਦੀ ਜਾਂਚ ਜਿਹੜੀ ਜਾਰੀ ਹੈ। ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਲੁਧਿਆਣਾ ਤੋਂ ਅਮਿਤ ਥਾਪਰ ਦੀ ਰਿਪੋਰਟ।